ਬਠਿੰਡਾ ਦੇ ਪਿੰਡ ਸਿਵਿਆਂ 'ਚ ਜ਼ਮੀਨੀ ਵਿਵਾਦ ਤੇ ਘਰੇਲੂ ਕਲੇਸ਼ ਨੂੰ ਲੈ ਕੇ ਇੱਕ ਕਲਯੁਗੀ ਪੁੱਤਰ ਦਾ ਕਾਰਾ ਸਾਹਮਣੇ ਆਇਆ ਹੈ, ਜਿਸ ਨੇ ਆਪਣੇ ਹੀ ਪਿਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਹੋਰ ਤੇ ਹੋਰ ਲਾਸ਼ ਨੂੰ ਵਿਹੜੇ ਵਿੱਚ ਰੱਖ ਲੱਕੜਾਂ ਇਕੱਠੀਆਂ ਕਰਕੇ ਘਰ ਵਿੱਚ ਹੀ ਅੰਤਮ ਸੰਸਕਾਰ ਕਰ ਦਿੱਤਾ। ਇਸ ਸੰਸਕਾਰ ਸਮੇਂ ਪਿੰਡ ਦੇ ਪੰਜ ਸੱਤ ਬੰਦੇ ਹੀ ਇਕੱਠੇ ਹੋਏ ਸਨ। ਇਸ ਸੰਬੰਧੀ ਸ਼ੱਕ ਪੈਣ ਤੇ ਥਾਣਾ ਥਰਮਲ ਦੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਤੇ ਥਾਣਾ ਇੰਚਾਰਜ ਨੇ ਆਪਣੀ ਟੀਮ ਸਣੇ ਪਹੁੰਚ ਜਾਂਚ ਕੀਤੀ ਤੇ ਦੋਸ਼ੀ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਇਸ ਬਾਬਤ ਐਸਪੀ ਨਰਿੰਦਰ ਸਿੰਘ ਵੱਲੋਂ ਵੀ ਜਿਹੜੀ ਪ੍ਰੈਸ ਵਾਰਤਾ ਕਰ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਦੂਜੇ ਪਾਸੇ ਦੋਸ਼ੀ ਨੇ ਪ੍ਰੈਸ ਸਾਹਮਣੇ ਆਪਣਾ ਦੋਸ਼ ਵੀ ਕਬੂਲਿਆ ਤੇ ਕਿਹਾ ਕਿ ਘਰ ਵਿੱਚ ਬਹੁਤ ਲੜਾਈ ਕਲੇਸ਼ ਰਹਿੰਦਾ ਸੀ ਤੇ ਜ਼ਮੀਨੀ ਵਿਵਾਦ ਵੀ ਚੱਲ ਰਿਹਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਉਸਨੇ ਇਹ ਵੀ ਕਿਹਾ ਕਿ ਮੌਕੇ ਤੇ ਗੁੱਸੇ ਵਿੱਚ ਆ ਕੇ ਗਲਤ ਕੰਮ ਹੋ ਜਾਂਦਾ ਹੈ, ਪਰ ਬਾਅਦ 'ਚ ਪਛਤਾਵਾ ਵੀ ਜ਼ਰੂਰ ਹੁੰਦਾ ਹੈ।
ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਵੀਆਂ ਪਿੰਡ ਦੇ ਵਿੱਚ ਇੱਕ ਅ, ਯਾਦਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਰਹਿੰਦਾ। ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ। ਸੋ ਉਸ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ, ਇਹ ਮਿਤੀ ਵੀਹ ਤਰੀਕ ਨੂੰ ਦੁਪਹਿਰ ਦੇ ਕਰੀਬ ਤਿੰਨ ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਇਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ। ਇਹਨਾਂ ਦਾ ਪ੍ਰਾਪਰਟੀ ਸੰਬੰਧੀ ਪਹਿਲਾਂ ਵੀ ਡਿਸਪਿਊਟ ਚੱਲ ਰਿਹਾ ਸੀਗਾ ਤੇ ਉਸ ਦਿਨ ਵੀ ਆਪਣੇ ਪਿਤਾ ਤੋਂ ਅਹ, ਜ਼ਮੀਨ ਦੀ ਮੰਗ ਕਰ ਰਿਹਾ ਸੀਗਾ। ਉਸ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਤਿੰਨ ਕੁ ਵਜੇ ਬਹਿਸ ਹੋ ਜਾਂਦੀ ਹੈ, ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਅਹ, ਪਿਤਾ ਦੀ ਜਿਹੜੀ ਬਾਰਾਂ ਬੋਰ ਦੀ ਰਾਈਫਲ ਸੀਗੀ, ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੇਨ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅਹ, ਅੱਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਕਤਲ ਕੀਤਾ ਤੇ ਇਹਦੀ ਲਾਸ਼ ਜਿਹੜੀ ਹੈਗੀ ਹੈ ਉਹਦਾ ਜਿਹੜਾ ਖੁਰਦ-ਬੁਰਦ ਵੀ ਕੀਤਾ। ਸੋ ਉਸ ਸੰਬੰਧ ਦੇ ਵਿੱਚ ਅਸੀਂ ਅਹ, ਥਾਣਾ ਥਰਮਲ ਦੇ ਵਿੱਚ ਪਚੱਤਰ number F I R under section ਇੱਕ ਸੌ ਤਿੰਨ ਬੀ ਐਨ ਐਸ ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ। ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ of Barinder Singh, ਉਮਰ ਕਰੀਬ ਉਣੰਜਾ ਸਾਲ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਦੌਰਾਨੇ ਪੁੱਛਗਿੱਛ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ। ਇਹ ਜਿਹੜੀ ਵੈਪਨ ਸੀਗਾ ਬਾਰਾਂ ਬੋਰ ਦੀ ਰਾਈਫਲ ਹੈਗੀ ਹੈ, ਜੋ ਇਹਨੇ ਪੁੱਛਗਿੱਛ ਦੇ ਵਿੱਚ ਮੰਨਿਆ। ਉਸ ਸੰਬੰਧੀ ਅਸੀਂ ਜਿਹੜੀ ਹੈਗੀ ਹੈ ਇਹਦੀ ਅਹ, ਬਰਾਮਦ ਕਰਾਉਣੀ ਬਾਕੀ ਹੈ। ਸੈਕੰਡਲੀ ਜਿਹੜੀ ਇਹਨੇ ਅਹ, ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ। ਉਸ ਸੰਬੰਧੀ ਅਸੀਂ ਜਦੋਂ ਉੱਥੇ ਸਰਚ ਸਾਡੀ ਫੋਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ, ਜੋ ਅਸੀਂ ਫੋਰੈਂਸਿਕ ਐਨਾਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰੋਸੀਡਿੰਗ ਵਾਸਤੇ ਭੇਜ ਦੇਵਾਂਗੇ। ਸੈਕੰਡਲੀ, ਜਿਹੜੀ ਉੱਥੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ, ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਵਰਿੰਦਰ ਸਿੰਘ ਜਿਹੜਾ ਉਹਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ। ਸੋ ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ। ਮੇਨ ਬੇਸਿਕਲੀ ਚੀਜ਼ ਇਹ ਹੈਗੀ ਹੈ ਵੀ ਯਾਦਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ ਵੀਹ ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਨੂੰ ਉੱਥੇ ਲਾਸ਼ ਨੂੰ ਸਾੜ ਦਿੱਤਾ।
ਸਰ, ਵਜ੍ਹਾ ਵਜ੍ਹਾ ਰੰਜਿਸ਼ ਕੀ ਹੈਗੀ ਸੀ ਕੀ?
ਇਹਨੇ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਕੇ ਇਹੀ ਗੱਲ ਸਾਹਮਣੇ ਆਈ ਵੀ ਇਹ ਆਪਣੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ। ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਮਨਾ ਕਰ ਦਿੱਤਾ ਸੀਗਾ, ਕਿਉਂਕਿ ਕੁਛ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ, ਪੈਸਿਆਂ ਦੀ ਮੰਗ ਕਰ ਰਿਹਾ ਸੀਗਾ। ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਤਕਰਾਰ ਹੋਏ ਸੀਗੇ ਤੇ ਵੀਹ ਤਰੀਕ ਨੂੰ ਤਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਹਦੀ ਗੰਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ।
ਸਰ, ਕਿੰਨੇ ਭੈਣ ਟੋਟਲ ਭੈਣ ਭਾਈ ਕਿੰਨੇ?
ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਵਰਿੰਦਰ ਸਿੰਘ ਦਾ, ਜੋ ਮ੍ਰਿਤਕ ਦਾ। ਇਹ ਬਾਰਾਂ ਬੋਰ ਦੀ ਗਨ ਹੈਗੀ ਹੈ, ਦੁਨਾਲੀ ਗਨ ਹੈ ਜਿਹੜੀ ਇਹਦੀ ਇਹ ਲਾਇਸੈਂਸੀ ਵੈਪਨ ਹੈ, ਪਿਓ ਤੋਂ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਲਾਇਸੈਂਸ ਹੈਗਾ।
ਸਰ, ਤੁਸੀਂ ਗੱਲ ਕਰ ਰਹੇ ਹੋ ਵੀਹ ਤਰੀਕ ਦੀ ਇਹ ਘਟਨਾ ਹੈ, ਬਾਈ ਤਰੀਕ ਨੂੰ ਪੁਲਿਸ ਨੂੰ ਪਤਾ ਲੱਗਦਾ, ਦੋ ਦਿਨ ਲਾਸ਼ ਕਿੱਥੇ ਸੀ?
ਤੇ ਜਿੱਦਾਂ ਮੈਂ ਦੱਸਿਆ ਕਿ ਜਦੋਂ ਵੀਹ ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਹੈ ਪਿਓ ਦੇ ਨਾਲ, ਜਦੋਂ ਕਤਲ ਕਰ ਦਿੱਤਾ ਇਹਨੇ, ਤਾਂ ਇਹਨੇ ਉਸੇ ਦਿਨ ਹੀ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸੀਗਾ ਸਾੜ ਦਿੱਤਾ ਸੀਗਾ। ਅਦਰਵਾਈਜ਼ ਜੇਕਰ ਮਤਲਬ ਐਜ਼ ਪਰ ਆਪਣੇ ਟ੍ਰੈਡੀਸ਼ਨ ਦੇ ਵਿੱਚ ਰਿਵਾਜ ਦੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ, ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਤੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਲਾਸ਼ ਜਿਹੜੀ ਕਿ ਸਾੜ ਦਿੱਤਾ।
ਸਰ
ਨਹੀਂ, ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਝ ਬੰਦੇ ਪਿੰਡ ਦੇ ਆਏ ਸੀਗੇ, ਜਿੱਥੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੂਹ ਪਹੁੰਚੀ ਵੀ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ।
ਸਰ, ਕਿੰਨੇ ਪਰਿਵਾਰਕ ਮੈਂਬਰ ਕੌਣ ਆ, ਕਿੰਨੇ ਭੈਣ ਭਾਈ ਹੈ ਜੀ?
ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਆ। ਭੈਣ ਇਹਦੀ ਜਿਹੜੀ ਹੈਗੀ ਇੱਥੇ ਬਠਿੰਡੇ ਦੇ ਵਿੱਚ ਹੀ ਮੈਰਿਡ ਹੈ ਤੇ ਜਿਹੜਾ ਇਹਦਾ ਇੱਕ ਭਰਾ ਹੈਗਾ ਉਹ ਬਾਹਰ ਫੋਰਨ ਦੇ ਵਿੱਚ ਸੈਟਲਡ ਹੈ।
ਐਸਪੀ ਸਾਹਿਬ, ਇਹਦਾ ਘਰ ਤੇ ਲਾਇਆ ਜਾਂ ਆਂਢ ਗੁਆਂਢ ਹੈਗਾ ਨਾਲ?
ਨਹੀਂ, ਇਹ ਪਿੰਡ ਦੇ ਵਿੱਚ ਹੀ ਹੈ। ਚਲੋ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛੁਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗਾਈ, ਪਰੰਤੂ ਕੁਝ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਦੇ ਉੱਤੇ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟ ਕੇ ਹੋਈ ਹੈ, ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ, ਪਰੰਤੂ ਜਦੋਂ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅੱਗ ਲਗਾ ਕੇ ਉਹਨੂੰ ਸਾੜ ਦਿੱਤਾ, ਤਾਂ ਉੱਥੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁਖਬਰ ਖਾਸ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲਿਆਂਦਾ, ਜਿੱਥੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ।
ਸਰ, ਮ੍ਰਿਤਕ ਦੀ ਉਮਰ ਕਿੰਨੀ ਕੁ ਹੈ?
ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ ਸੱਤਰ ਸਾਲ ਦੇ ਕਰੀਬ ਹੈ।
ਸਰ, ਕਿਹਦੇ ਬਿਆਨਾਂ ਦੇ ਪਰਚਾ ਕਿਹਦੇ ਬਿਆਨਾਂ ਦਿੱਤਾ ਹੋਇਆ?
ਇਹ ਸਾਡੇ ਕੋਲ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਜਿਹੜੇ ਹੈਗੇ ਮੁਕੱਦਮਾ ਦਰਜ ਕੀਤਾ।
ਸਰ,
ਇਹ ਇਹਦੀ ਮਦਰ ਵੀ ਹੈਗੀ ਹੈ, ਇਹਦੀ ਬ੍ਰਦਰ ਤੇ ਜਿਹੜਾ ਸਿਸਟਰ ਜਿਹੜੇ ਹੈਗੇ ਮੈਂ ਪਹਿਲਾਂ ਹੀ ਦੱਸਿਆ, ਬ੍ਰਦਰ ਇਹਦਾ ਫੋਰਨ ਦੇ ਵਿੱਚ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ।
ਇਹ ਮਾਤਾ ਇਹਦੇ ਮਾਤਾ ਨਾਲ ਨਹੀਂ ਰਹਿੰਦੀ ਸੀ, ਇਕੱਠੇ ਹੀ ਰਹਿੰਦੇ ਸੀ ਪਰਿਵਾਰ 'ਚ?
ਇਹ ਪਰਿਵਾਰ ਤਾਂ ਇਕੱਠਾ ਹੀ ਰਹਿੰਦਾ ਜੀ।
ਸਰ, ਇਹ ਜਿਹਨੇ ਮਾਰਿਆ ਬੇਟਾ, ਇਹ ਅਨਮੈਰਿਡ ਸੀ, ਮੈਰਿਡ ਸੀ?
ਨਹੀਂ, ਇਹ ਬੇਸਿਕਲੀ ਮੈਰਿਡ ਹੈਗਾ।
ਉਹਦੇ ਘਰ ਵਾਲੇ ਵੀ ਹੁਣ ਪਰਿਵਾਰ ਹੋਊਗਾ ਘਰੇ?
ਦੇਖੋ, ਇਹ ਸਾਰੀ ਚੀਜ਼ਾਂ ਅਸੀਂ ਫਰਦਰ, ਕਿਉਂਕਿ ਬੇਸਿਕਲੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਨਫੈਸ ਕੀਤਾ ਹੈ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ, ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਅਸੀਂ ਤਫਤੀਸ਼ ਜਿਹੜੀ ਹੈਗੀ ਕਲੈਕਟ ਕਰ ਰਹੇ ਹਾਂ। ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮਸ ਵੀ ਐਵੀਡੈਂਸ ਕਲੈਕਟ ਕਰ ਰਹੀਆਂ ਨੇ। ਜੇ ਇਨ ਕੇਸ ਕਿਸੇ ਹੋਰ ਦੀ ਸ਼ਮੂਲੀਅਤ ਵੀ ਸਾਹਮਣੇ ਆਊਗੀ ਤਾਂ ਅਸੀਂ ਉਹਦੇ ਮੁਤਾਬਕ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਸਰ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜਦੋਂ ਸੰਸਕਾਰ ਕੀਤਾ ਗਿਆ ਸੀ ਮੌਕੇ ਤੇ ਮਾਤਾ?
ਬੇਸਿਕਲੀ ਜਿਹੜਾ ਕ੍ਰਾਈਮ ਹੈਗਾ, ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਅਤ ਕਿੱਦਾਂ ਦੀ ਸੀਗੀ। ਜੇਕਰ ਕਿਸੇ ਦੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਡੈਫੀਨਿਟਲੀ ਐਜ਼ ਪਰ ਲਾਅ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਇਸ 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 ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ? ਜਿਵੇਂ ਜਿਹੜੇ ਪੰਜ ਸੱਤ ਲੋਕ ਸੰਸਕਾਰ ਤੇ ਪਹੁੰਚੇ, ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਗਿਆ ਜਾਂ ਉਹਨਾਂ ਨੂੰ ਪਤਾ ਲੱਗਿਆ?
ਦੇਖੋ, ਜਦੋਂ ਜਿੰਨੀ ਕੁ ਇਹਨੇ ਪੁੱਛਗਿੱਛ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਅਹ, ਇਕੱਲੇ ਨੇ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਤੇ ਇੱਕ ਜਿਵੇਂ ਆਪਾਂ ਚਿਖਾ ਬਣਾਉਂਦੇ ਹਾਂ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ। ਜਦੋਂ ਉਹ ਆਏ ਤਾਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਇਹਦਾ ਸੰਸਕਾਰ ਕਰ ਰਿਹਾ। ਤਾਂ ਬੇਸਿਕਲੀ ਇਹਨੇ ਉਹਨੂੰ ਉੱਥੋਂ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਮਤਲਬ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਪਰੰਤੂ ਜਿੱਦਾਂ ਅਹ, ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਾ ਆਪਾਂ ਸੰਸਕਾਰ ਕਰਦੇ ਹਾਂ, ਉੱਥੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਛ ਨੇ ਜਿਹੜੀ ਇਨਫੋਰਮੇਸ਼ਨ, ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਔਨ ਕੀਤੀ ਵੀ ਆਹ ਚੀਜ਼ ਕੁਛ ਜਿਹੜੀ ਹੈਗੀ ਹੈ, ਇੱਕ ਚੀਜ਼ ਹਟ ਕੇ ਹੋਈ ਹੈ ਜਿਹਦੇ ਵਿੱਚ ਸਾਨੂੰ ਕਿਸੇ ਅਹ, ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂ ਆ ਰਹੀ ਹੈ। ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕ੍ਰਾਈਮ ਜਿਹੜਾ ਹੈਗਾ ਡਿਸਕਲੋਜ਼ ਹੋਇਆ।
ਤੇ ਸਰ, ਰਾਤ ਨੂੰ ਤਾਂ ਸੰਸਕਾਰ ਕਿੱਥੇ ਨੇ ਕੀਤਾ ਇਹਨਾਂ ਨੇ?
ਡੇ ਟਾਈਮ ਹੀ ਕਰਤਾ ਸੀਗਾ।
ਨਸ਼ਾ ਨੁਸ਼ਾ ਕਰਦੇ ਸੀ?
ਨਹੀਂ, ਉਹਦਾ ਜਿਹੜੇ ਹੈਗੀ ਅਹ, ਫਿਲਹਾਲ ਤਾਂ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ, ਪਰ ਫਿਰ ਵੀ ਡੋਪ ਟੈਸਟ ਦਾ ਕਰਾ ਕੇ ਕਲੀਅਰ ਕਰਾਉਣਾ।
ਇਹਦੇ ਆਪਣੇ ਫਾਦਰ ਨਾਲ ਡਿਫਰੈਂਸਿਸ ਜਿਹੜੇ ਨੇ, ਕਿੰਨੀ ਦੇਰ ਤੋਂ ਸੀ ਤੇ ਕਿਉਂ ਸੀ?
ਪਹਿਲਾਂ ਤਾਂ ਦੇਖੋ, ਥੋੜੀ ਬਹੁਤ ਇਹਨਾਂ ਦੀ ਪਹਿਲਾਂ ਤਾਂ ਸ਼ੁਰੂ ਤੋਂ ਲੜਾਈ ਚੱਲ ਰਹੀ ਸੀਗੀ, ਕਿਉਂਕਿ ਬੇਸਿਕਲੀ ਜ਼ਮੀਨ ਜਿਹੜੀ ਸੀਗੀ ਮੰਗਦਾ ਸੀਗਾ ਤੇ ਆਪਣੇ ਫਾਦਰ ਤੋਂ ਪ੍ਰਾਪਰਟੀ ਮੰਗ ਰਿਹਾ ਸੀਗਾ। ਉਸ ਚੀਜ਼ ਨੂੰ ਲੈ ਕੇ ਪਹਿਲਾਂ ਵੀ ਛੋਟੀ ਮੋਟੀ ਤਕਰਾਰ ਹੁੰਦੀ ਰਹਿੰਦੀ ਸੀਗੀ, ਬਟ ਇਸ ਦਿਨ ਜਿਹੜੀ ਹੈਗੀ ਤਕਰਾਰ ਜ਼ਿਆਦਾ ਵੱਧ ਗਈ।
ਦੀ ਵਾਈਫ ਘਰ ਨਹੀਂ ਹੈਗੀ?
ਉਹ ਸਾਰੇ ਇਨਵੈਸਟੀਗੇਟ ਕਰ ਲਾਂਗੇ।
ਜ਼ਮੀਨ ਕਿੰਨੀ ਕਰੀ?
ਅਹ ਜ਼ਮੀਨ ਜਿਹੜੀ ਹੈਗੀ ਆ, ਉਹਦੇ ਬਾਰੇ ਜਿਹੜੀ ਹੈਗੀ ਹੈ ਫਿਲਹਾਲ ਮੈਂ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਉਹ ਰੈਵਨਿਊ ਡਿਪਾਰਟਮੈਂਟ ਤੋਂ ਅਸੀਂ ਲਵਾਂਗੇ, ਬਟ ਹਾਂ, ਪ੍ਰਾਪਰਟੀ ਸੰਬੰਧੀ ਡਿਸਪਿਊਟ ਇਹਨਾਂ ਦਾ ਸੀਗਾ।
ਦੋਸ਼ੀ ਜਿਹੜਾ ਗਿਆ ਸੀ?
ਮ- ਵਿਆਹ ਸੀ।
ਬੱਚੇ?
ਬੱਚੇ ਜਿਹੜੇ ਹੈਗੇ ਉਹ ਬੇਸਿਕਲੀ ਉਸ ਟਾਈਮ ਘਰ ਸੀਗੇ, ਨਹੀਂ ਸੀਗੇ, ਇਹ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਕਰ
ਸਰ, ਪੰਜਾਬ ਪੁਲਿਸ ਵਾਲੇ ਦਾ
ਉਮਰ ਕਿੰਨੀ ਹੈ?
ਉਮਰ ਕਿੰਨੀ ਹੈ?
ਪੰਤਾਲੀ ਸਾਲ।
ਹੈ?
ਪੰਤਾਲੀ।
ਪੰਤਾਲੀ ਸਾਲ।
ਇੰਨਾ ਕੀ ਹੋ ਗਿਆ ਸੀ ਗੁੱਸਾ ਵੀ ਤੁਹਾਨੂੰ ਆਹ ਨੌਬਤ ਕਰਨੀ ਪਈ?
ਬਸ ਘਰੇਲੂ ਕਲੇਸ਼ ਬਾਹਲਾ ਰਹਿੰਦਾ ਸੀ।
ਨਹੀਂ, ਪਰ ਹੁਣ ਇਸ ਦਾ ਹੁਣ ਜਿਹੜਾ ਕੁਝ ਤੁਸੀਂ ਕਰਤਾ, ਉਹ ਹੱਲ ਹੋ ਗਿਆ ਤੁਹਾਡਾ?
ਹੱਲ ਤਾਂ ਕੀ, ਇੱਕ ਵਾਰ ਗੁੱਸਾ ਹੁੰਦਾ, ਨਿਕਲ ਜਾਂਦਾ।
ਲੱਗਦਾ ਤੁਸੀਂ ਪਿਓ ਸੀਗੇ ਤੁਹਾਡੇ, ਹਨਾ? ਤੁਸੀਂ ਐਡਾ
ਚਲੋ, ਸਰੀਕੇ 'ਚ ਤਾਂ ਹੁੰਦਾ, ਤੁਸੀਂ ਪਿਓ ਹੀ ਮਾਰਤਾ ਆਪਣਾ।
ਪਤਾ ਤਾਂ ਲੱਗਦਾ ਹੀ ਹੈ। ਪਛਤਾਵਾ ਤਾਂ ਥੋੜਾ ਬਹੁਤ ਹੁੰਦਾ ਹੀ ਹੈ ਕੁਛ ਨਾ ਕੁਛ।
ਕਿੰਨੇ ਭਰਾ ਹੋ ਤੁਸੀਂ?
ਦੋ।
ਕਿੰਨੇ ਟਾਈਮ ਤੋਂ?
ਤੇ ਕੀ ਜ਼ਮੀਨ ਤੁਹਾਨੂੰ ਨਹੀਂ ਵੰਡ ਕੇ ਦੇ ਰਹੇ ਸੀ ਜਾਂ ਕੀ ਸੀਗਾ, ਹੈ ਕੀ ਸੀ?
ਕਿਸੇ ਨੂੰ ਵੀ ਨਹੀਂ ਦਿੱਤਾ ਕੁਛ, ਕਿਸੇ ਨੂੰ ਵੀ ਕੁਛ ਨਹੀਂ ਦਿੱਤਾ।
ਵਜ੍ਹਾ ਕੀ ਹੈ?
ਇਹ ਤਾਂ ਹੁਣ ਉੱਪਰ ਵਾਲਾ ਜਾਣਦਾ ਜਾਂ ਉਹ ਜਾਣਦਾ ਸੀ।
ਨਹੀਂ, ਪਰ ਪੁਸ਼ਤੈਨੀ ਜ਼ਮੀਨ ਹੈ, ਉਹਨਾਂ ਨੂੰ ਵੀ ਦਾਦੇ ਲਾਹੀ ਉੱਪਰੋਂ ਮਿਲੀ ਹੋਣੀ, ਨਹੀਂ ਉਹ ਇਨਸਿਕਿਉਰਿਟੀ ਹੋਣੀ ਉਹਨਾਂ ਨੂੰ ਕੋਈ। ਤੁਸੀਂ ਨਹੀਂ ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਕੀ ਪਤਾ ਹੁਣ ਆਪਾਂ ਹੀ ਖਿਆਲ ਤਾਂ ਹੁਣ ਇੱਥੇ ਰਹਿੰਦਾ ਸੀਗਾ, ਕੰਮ ਘ- ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ। ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸੈਟਲ ਹੈ ਜੀ।
ਕੀ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ।
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦੇ, ਉਹ ਇਕੱਲਾ ਪੈਸੇ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਠੀਕ ਹੈ।
ਹਾਂਜੀ।
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ ਚੱ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਇਹਨਾਂ ਨੇ।
ਅੱਛਾ, ਇਸ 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 ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂਜੀ ਹਾਂ
ਅੱਛਾ, ਤੁਹਾਡੀ ਮਾਤਾ ਜੀ ਹੈਗੇ?
ਹਾਂਜੀ।
ਬਾਈ ਵੀ ਵੀ ਮੇਰਾ ਨਾਂ ਰੇਸ਼ਮ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਜੀ।
ਮੇਰਾ ਪਿੰਡ ਮਹਿਮਾ ਸਰਕਾਰੀ ਹੈ ਅਤੇ ਇਹਨਾਂ ਦਾ ਨਾਂ ਵੀਰਿੰਦਰ ਸਿੰਘ ਸੀਗਾ ਅਤੇ ਇਹਨਾਂ ਦੇ ਬੇਟੇ ਦਾ ਨਾਂ ਯਾਦਵਿੰਦਰ ਹੈ।
ਜੀ। ਹੂੰ। ਹੂੰ।
ਅਤੇ ਮੈਨੂੰ ਅੱਜ ਇਹ ਚੀਜ਼ ਦਾ ਪਤਾ ਲੱਗਿਆ। ਮੈਂ ਆਇਆ ਸੀ ਪਹਿਲਾਂ ਵੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਆਹ ਗੱਲ ਹੋ ਗਈ, ਉਦੋਂ ਸੰਸਕਾਰ ਸ਼ੁਰੂ ਸੀਗਾ ਜਦੋਂ ਮੈਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਤਕਰੀਬਨ ਸੱਤ ਸਾਢੇ ਸੱਤ ਦੇ ਕਰੀਬ ਹੋਊਗੀ।
ਸਵੇਰੇ?
ਨਹੀਂ, ਸ਼ਾਮਾਂ ਨੂੰ।
ਸ਼ਾਮ?
ਹਾਂ, ਸ਼ਾਮਾਂ ਨੂੰ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਕੌਣ, ਕਿੰਨੇ ਕੁ ਲੋਕ ਮੌਜੂਦ ਸੀ ਉੱਥੇ?
ਉਦੋਂ ਹੋਣੇ ਸੱਤ ਅੱਠ ਜਣੇ ਜੀ, ਪੰਜ ਛੇ ਕੁ ਜਣੇ ਇੰਨੇ ਕੁ ਹੋਣੇ ਜੀ। ਮੈਂ ਬਾਕੀਆਂ ਇਹਨਾਂ ਨੂੰ ਜਾਣਦਾ ਨਹੀਂ ਕਿਉਂਕਿ ਇਹ ਪਿੰਡ ਵਾਲੇ, ਮੈਂ ਰਿਸ਼ਤੇਦਾਰ ਹਾਂ ਜੀ।
ਹੂੰ।
ਹਾਂ, ਮੈਂ ਇਹਨਾਂ ਦਾ ਸਾਢੂ ਹਾਂ ਜੀ।
ਤੇ ਜਿਨ੍ਹਾਂ ਦੀ ਮੌਤ ਹੋਈ, ਤੇ ਕੀ ਕੀ ਨਾਮ ਦੱਸੇ ਇਹਨਾਂ ਦੇ ਔਰ ਉਮਰ ਕਿੰਨੀ ਕੁ ਹੈ?
ਹਾਂਜੀ ਹਾਂਜੀ। ਉਮਰ ਇਹਨਾਂ ਦੀ ਸੱਤਰ ਕੁ ਸਾਲ ਦੇ ਲਾਗੇ ਹੋਣੀ ਅਤੇ ਬੇਟੇ ਦੀ ਹੋਣੀ ਚਾਲੀ ਕੁ ਸਾਲ ਦੇ ਲਾਗੇ।
ਕੀ ਨਾਂ ਸੀ ਇਹਨਾਂ ਦਾ ਮ੍ਰਿਤਕ ਦਾ?
ਇਹਦਾ ਵੀਰਿੰਦਰ ਸਿੰਘ।
ਵੀ ਤੇ ਪੁੱਤ ਦਾ ਕੀ ਨਾਮ ਹੈ?
ਯਾਦਵਿੰਦਰ ਸਿੰਘ।
ਤੇ ਹੁਣ ਇਹਦਾ ਕਾਰਨ ਕੀ ਸਮਝਦੇ ਕਿ ਵੀ ਝਗੜੇ ਦਾ ਕੀ ਕਾਰਨ ਸੀ, ਕੀ ਰੰਜਿਸ਼ ਕੀ ਸੀ ਇਹਨਾਂ ਦੀ?
ਨਹੀਂ, ਅੱਗੇ ਤਾਂ ਕਦੇ ਕੋਈ ਇੱਦਾਂ ਦਾ ਸੁਣਿਆ ਨਹੀਂ ਸੀ, ਹੁਣ ਇਹਨਾਂ ਦਾ ਹੋ ਸਕਦਾ ਕੁਛ ਹੋਵੇ ਆਪਸ ਵਿੱਚ, ਇੰਨਾ ਨਹੀਂ ਪਤਾ ਲੱਗਿਆ ਜੀ।
ਹੂੰ।
ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੁਪਹਿਰੇ ਜਦੋਂ ਥਾਣੇਦਾਰ ਸਾਹਿਬ ਨੇ ਫੋਨ ਕੀਤਾ ਵੀ ਆਹ ਗੱਲ ਹੈ, ਫਿਰ ਮੈਂ ਆਇਆ ਮੈਂ।
ਹੂੰ। ਹੂੰ। ਠੀਕ ਹੈ।
ਹਾਂਜੀ ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦੇ ਦੋ ਬੇਟੇ ਨੇ ਜੀ, ਇੱਕ ਬੇਟੀ ਹੈ।
ਹੂੰ।
ਹਾਂਜੀ।
ਤੇ ਉਹ ਕੀ ਕਿੱਥੇ ਰਹਿੰਦੇ ਨੇ ਇਹਨਾਂ ਦੇ?
ਬੇਟੀ ਵਿਆਹੀ ਹੋਈ ਹੈ ਜੀ ਅਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਰਹਿੰਦਾ ਅਤੇ ਇਹ ਬੇਟਾ ਇਹ ਇੱਧਰ ਘੁਮਿਆਰੇ ਵਿਆਹਿਆ ਹੋਇਆ ਅਤੇ ਇਹ ਇੱਥੇ ਕਦੇ ਕਦੇ ਆਉਂਦਾ।
ਹੂੰ। ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੀ ਬੇਟੀ ਬੇਟੀ ਹੈ ਜੀ ਇਹਨਾਂ ਦੀ ਇੱਕ, ਉਹ ਬਾਹਰ ਹੈ ਕੈਨੇਡਾ।
ਯਾਦਵਿੰਦਰ ਦੇ ਬੱਚੇ? ਯਾਦਵਿੰਦਰ ਦੇ?
ਹਾਂਜੀ।
ਤੇ ਹੁਣ ਕੀ ਅਹ, ਇਹਨਾਂ ਦੇ ਵੱਲੋਂ ਜਿਹੜੀ ਬੋਡੀ ਸੀ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਕਿਵੇਂ ਸੀਗਾ?
ਮੈਂ ਇਹ ਕੁਛ ਨਹੀਂ ਕਹਿ ਸਕਦਾ ਜੀ ਮੈਂ ਇਹਦੇ ਬਾਰੇ। ਹਾਂਜੀ।